ਹਾਂਜੀ ਬਾਬੂ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ? ਇੱਕ ਬਾਉਂਡਰੀ ਫੈਕਟਰੀ ਆ।
ਮੇਰਾ ਨਾਮ ਡਿਪਟੀ ਰਾਮ, ਪੂਜਾ ਗਾਰਮੈਂਟ ਦਾ ਮਾਲਕ ਹਾਂ ਤੇ ਮੈਂ ਉੱਥੋਂ ਆਰੀਆ ਸਮਾਜ ਚੌਂਕ ਵਿੱਚ ਦੀ ਟੱਪ ਰਿਹਾ ਸੀ। ਉੱਥੇ ਕਾਰਨਰ ਦੇ ਉੱਤੇ ਬਹੁਤ ਸਖਤ ਖਸਤਾ ਬਿਲਡਿੰਗ ਹੈ, ਜਿਹੜੀ ਕਿ ਮੇਰੇ ਉੱਤੇ ਛੱਪੜ ਜਿਹਾ ਇੱਕਦਮ ਡਿੱਗਿਆ। ਕੋਲੇ ਭਰਤ ਜਿੰਦਲ ਜੀ ਪਹੁੰਚ ਚੁੱਕੇ ਸੀ। ਜਦੋਂ ਪਹੁੰਚੇ ਤਾਂ ਇਹ ਮੈਨੂੰ ਚੱਕ ਕੇ ਡਬਲ ਡਾਕਟਰ ਦੇ ਲੈ ਗਏ, ਤਾਂ ਮੇਰੀ ਇਹਨਾਂ ਨੇ ਜਾਨ ਬਚਾਈ। ਤੇ ਇਹ ਬਹੁਤ ਭਿਆਨਕ ਹਾਦਸਾ ਹੋ ਗਿਆ ਸੀ। ਇਹ ਜਾਨ ਬਚਣ ਦਾ ਕ- ਉੱਥੇ ਚਾਂਸ ਨਹੀਂ ਸੀ, ਜਿਹੜੀ ਕਿ ਗੱਲ ਉੱਥੇ ਇਹ ਹੋਈ। ਪਰ ਇਹ ਬਿਲਡਿੰਗ ਨੂੰ ਜਲਦੀ ਤੋਂ ਜਲਦੀ ਖਸਤਾ ਹੋਣ ਦੇ ਕਾਰਨ ਢਵਾਈ ਜਾਵੇ, ਨਹੀਂ ਤਾਂ ਇੱਥੇ ਤਗੜੀਆਂ ਜਾਨਾਂ ਲੱਗ ਸਕਦੀਆਂ, ਕਿਉਂਕਿ ਸ਼ਹਿਰ ਦੇ ਵਿੱਚ ਇੱਥੇ ਦਸ ਵੀਹ ਵਾਰੀ ਦਿਨ ਦੇ ਵਿੱਚ ਪੂਰਾ ਜਾਮ ਲੱਗ ਜਾਂਦਾ ਹੈ ਤੇ ਇੱਥੇ ਕਾਫੀਆਂ ਜਾਨਾਂ ਦੀ ਲੱਗ ਵੀ ਸਕਦੀਆਂ ਹਨ। ਇਸ ਕਰਕੇ ਅਸੀਂ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਅ- ਅਪੀਲ ਕੀਤੀ ਸੀ ਕਿ ਇਹ ਦੁਕਾਨਾਂ ਢਵਾਈਆਂ ਜਾਣ। ਮੇਰੇ ਤੇਰਾਂ ਟਾਂਕੇ ਲੱਗੇ ਹਨ ਔਰ ਮਸਾਂ ਡਾਕਟਰ, ਚਾਰ ਡਾਕਟਰਾਂ ਨੇ ਤਾਂ ਸ਼ਹਿਰ ਦੇ ਵਿੱਚ ਮੈਨੂੰ ਜਵਾਬ ਦੇ ਦਿੱਤਾ ਸੀ ਕਿ ਇਹ ਇੱਥੇ ਕਾਬਲ ਨਹੀਂ, ਲੁਧਿਆਣੇ ਲੈ ਜਾਓ। ਪਰ ਇੱਕ ਡਾਕਟਰ ਨੇ ਫਿਰ ਵੀ ਮੈਨੂੰ ਹੱਥ ਪਾਇਆ ਤੇ ਮੇਰੀ ਜਾਨ ਬਚ ਗਈ। ਮੈਂ ਪਰ ਲੋਕਾਂ ਦੀਆਂ ਜਾਨਾਂ ਨੂੰ ਨਹੀਂ ਮਾਰਨਾ ਚਾਹੁੰਦਾ। ਇਸ ਕਰਕੇ ਇਹ ਬਿਲਡਿੰਗ ਨੂੰ ਜਲਦੀ ਤੋਂ ਜਲਦੀ ਢਵਾਇਆ ਜਾਵੇ ਤਾਂ ਕਿ ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ, ਮਾਤਾ ਪਿਤਾ, ਭੈਣਾਂ ਦੀਆਂ, ਸਭ ਦੀਆਂ ਜਾਨਾਂ ਬਚ ਜਾਣ, ਨਹੀਂ ਤਾਂ ਇੱਥੇ ਬਹੁਤ ਵੱਡਾ ਚਾਂਸ ਬੀਤ ਸਕਦਾ ਹੈ।
ਕਾਰਪੋਰੇਸ਼ਨ ਵੱਲੋਂ ਅੱਜ ਐਕਸ਼ਨ ਲਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਐਕਸ਼ਨ?
ਹਾਂਜੀ।
ਇਹ ਕਾਰਪੋਰੇਸ਼ਨ ਵੱਲੋਂ ਅੱਜ ਬਾਉਂਡਰੀ,
ਇਹ ਕਾਰਪੋਰੇਸ਼ਨ ਨੇ ਅੱਜ ਇੱਥੇ ਅ, ਟੇਪਾਂ ਲਾਈਆਂ ਹਨ ਤਾਂ ਕਿ ਉੱਥੇ ਗਾਹਕ ਨਾ ਪਹੁੰਚੇ, ਜਿਹਦੀ ਕਿ ਜਾਨ ਨੂੰ ਕੋਈ ਖਤਰਾ ਹੋ ਜੇ। ਪਰ ਜਾਨਾਂ ਬਚਾਉਣ ਵਾਸਤੇ ਕਾਰਪੋਰੇਸ਼ਨ ਪੂਰਾ ਕਦਮ ਚੱਕੂਗੀ, ਅਸੀਂ ਵੀ ਚੱਕਾਂਗੇ। ਜੇ ਕਿ ਇਹ ਦੁਕਾਨਾਂ ਨਾ ਢਾਈਆਂ ਗਈਆਂ ਤਾਂ ਅਸੀਂ ਵੀ ਪੂਰਾ ਕਦਮ ਨਾਲ ਉੱਥੇ ਪੂਰਾ ਅ, ਹੜਤਾਲਾਂ ਵੀ ਕਰਾਂਗੇ ਔਰ ਉੱਥੇ ਇਹ ਢਵਾ ਕੇ ਹੀ ਛੱਡਾਂਗੇ।
ਇਹ ਬਿਲਡਿੰਗ ਹੈਗੀ ਜਿਹੜੀ ਕਿੰਨੇ ਕੁ ਸਾਲ ਪੁਰਾਣੀ ਹੈ?
ਇਹ ਸਵਾ ਸੌ ਸਾਲ ਪੁਰਾਣੀ ਬਿਲਡਿੰਗ ਹੈ। ਬਿਲਡਿੰਗ ਬਿਲਕੁਲ ਖਸਤਾ ਹੋ ਚੁੱਕੀ ਹੈ। ਦੁਕਾਨਦਾਰਾਂ ਦਾ, ਕਿਰਾਏ ਵਾਲਿਆਂ ਦਾ, ਮਾਲਕ ਦਾ ਇਹਦਾ ਵਿੱਚ ਰੌਲਾ ਹੈ, ਪਰ ਲੋਕਾਂ ਦੀਆਂ ਜਾਨਾਂ ਨੂੰ ਕਿਉਂ ਨਾ ਉਹਦੇ ਵਿੱਚ ਪਾਇਆ ਜਾਵੇ? ਜਿਹਨੇ ਕਿ ਲੋਕਾਂ ਦੀਆਂ ਜਾਨਾਂ ਨੂੰ ਬਚਾਉਣ ਵਾਸਤੇ ਇਹ ਬਿਲਡਿੰਗ ਜਲਦੀ ਤੋਂ ਜਲਦੀ ਢਾਉਣੀ ਚਾਹੀਦੀ ਹੈ।
ਕਿੰਨੀਆਂ ਕੁ ਦੁਕਾਨਾਂ ਹੈਗੀਆਂ?
ਇਹ ਪੰਜ ਛੇ ਦੁਕਾਨਾਂ ਹੈ। ਇਹਦਾ ਇੱਕ ਮਾਲਕ ਹੈ, ਤਿੰਨ ਕਿਰਾਏਦਾਰ ਬੈਠੇ ਹੈ। ਇੱਕ ਦਾ ਕਿਰਾਏਦਾਰਾਂ ਨੂੰ ਉਠਾਓ ਜਾਂ ਨਾ ਉਠਾਓ, ਸਾਨੂੰ ਕੋਈ ਲਿੰਕ ਨਹੀਂ। ਸਾਡਾ ਕਿਸੇ ਨਾਲ ਕੋਈ ਦੁਰਭਾਵ ਨਹੀਂ ਹੈ, ਲੜਾਈ ਝਗੜਾ ਨਹੀਂ ਹੈ। ਪਰ ਸਾਨੂੰ ਜਿਹੜੀਆਂ ਉਤਲੀਆਂ ਦਿਸਦਾ ਹੈ ਕਿ ਇਹ ਕਦੋਂ ਵੀ ਡਿੱਗ ਸਕਦਾ, ਤੁਰੇ ਜਾਂਦੇ ਬੰਦੇ ਤੇ ਡਿੱਗ ਸਕਦਾ, ਇਹ ਢਵਾਇਆ ਜਾਵੇ।